ਜਿੱਥੇ ਹਰ ਵਿਅਕਤੀ ਦੇ ਆਪਣੇ ਵੱਖਰੇ ਸ਼ੌਕ ਹਨ, ਉੱਥੇ ਹੀ ਇੱਕ ਵੱਖਰਾ ਸ਼ੌਕ ਹਥਿਆਰਾਂ ਦਾ ਵੀ ਹੈ। ਹਥਿਆਰਾਂ ਦਾ ਜਨੂੰਨ ਇਸ ਕਦਰ ਵੱਧ ਗਿਆ ਹੈ ਕਿ ਪੰਜਾਬੀ ਗਾਣਿਆਂ ਵਿੱਚ ਇਸ ਦਾ ਜ਼ਿਕਰ ਤਾਂ ਹੈ ਹੀ, ਇਸ ਦੇ ਨਾਲ ਹੀ ਹਥਿਆਰਾਂ ਦੀ ਸ਼ਰੇਆਮ ਵਰਤੋਂ ਵੀ ਕੀਤੀ ਜਾ ਰਹੀ ਹੈ। 2014 ਤੋਂ 2018 ਤੱਕ ਭਾਰਤ ਦਾ ਨੰਬਰ ਹਥਿਆਰਾਂ ਦੇ ਇੰਪੋਰਟਰਾਂ ਵਿੱਚ ਦੂਸਰਾ ਸੀ। ਅਗਰ ਗੱਲ ਕਰੀਏ ਪੰਜਾਬ ਦੀ ਤਾਂ ਪਟਿਆਲੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਬਣ ਗਏ ਨੇ, ਜਿਨ੍ਹਾਂ ਨੇ ਬਠਿੰਡਾ ਇਸ ਮਾਮਲੇ ਵਿੱਚ ਪਿੱਛੇ ਛੱਡ ਦਿੱਤਾ ਹੈ। ਇੱਕ ਵੇਲਾ ਸੀ ਜਦ ਗੁਰਦਾਸਪੁਰ ਵੀ ਅਸਲਾ ਰੱਖਣ ਦੇ ਵਿੱਚ ਮੋਹਰੀ ਰਿਹਾ ਸੀ। ਬਠਿੰਡੇ 'ਚੋਂ ਬਹੁਤੇ ਅਸਲੇ ਲਾਇਸੈਂਸ ਸ਼ਿਫਟ ਹੋ ਗਏ ਹਨ। ਅਸਲਾ ਲਾਇਸੈਂਸਾਂ ਦੇ ਦੋ ਜੋ ਨਵੇਂ ਵੇਰਵੇ ਸਾਹਮਣੇ ਆਏ ਹਨ, ਇਹਨਾਂ ਅਨੁਸਾਰ ਪੰਜਾਬ ਭਰ 'ਚੋਂ ਜ਼ਿਲ੍ਹਾ Patiala ਪਹਿਲੇ ਨੰਬਰ ਤੇ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਇਸ ਜ਼ਿਲ੍ਹੇ ਵਿੱਚ ਹੁਣ 20,867 ਅਸਲਾ ਲਾਇਸੈਂਸ ਹਨ, ਜਦਕਿ ਬਠਿੰਡੇ ਵਿੱਚ 20,325 ਅਸਲਾ ਲਾਇਸੈਂਸ ਹਨ। ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਗਿਆ ਹੈ। ਇਸ ਤੋਂ ਪਹਿਲਾਂ ਹੀ ਸਰਕਾਰ ਨੇ ਚੋਣਾਂ ਦੇ ਮੱਦੇਨਜ਼ਰ ਅਸਲਾ ਲਾਇਸੈਂਸਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪ੍ਰਸ਼ਾਸਨਿਕ ਸੁਧਾਰ ਵਿਭਾਗ ਤਰਫੋਂ ਪੰਜਾਬ ਭਰ ਵਿੱਚ ਅਸਲਾ ਲਾਇਸੈਂਸਾਂ ਦੀ ਵੈਰੀਫਿਕੇਸ਼ਨ ਦਾ ਕੰਮ ਸ਼ੁਰੂ ਹੋਇਆ ਹੈ, ਜਿਸ ਵਿੱਚ ਇਹ ਟੀਚਾ ਰੱਖਿਆ ਗਿਆ ਹੈ ਕਿ 31 ਜਨਵਰੀ ਤੱਕ ਇਹਨਾਂ ਸਭ ਦਾ ਵੇਰਵਾ ਕੀਤਾ ਜਾਵੇਗਾ। ਅੱਧੀ ਫਰਵਰੀ ਤੱਕ ਕਰੀਬ 31% ਅਸਲਾ ਵੈਰੀਫਾਈ ਹੋਇਆ ਸੀ। ਪਤਾ ਲੱਗਾ ਹੈ ਕਿ ਵੈਰੀਫਿਕੇਸ਼ਨ ਦਾ ਕੰਮ ਹੁਣ ਆਖਰੀ ਪੜਾਅ ਤੇ ਚੱਲ ਰਿਹਾ ਹੈ। ਪੰਜਾਬ ਵਿੱਚ ਇਸ ਵੇਲੇ 3.61 ਲੱਖ ਹਥਿਆਰ ਹਨ। ਪੰਚਾਇਤੀ ਚੋਣਾਂ ਵੇਲੇ ਬਹੁਤਾ ਅਸਲਾ ਥਾਣਿਆਂ ਵਿੱਚ ਜਮ੍ਹਾਂ ਕਰ ਲਿਆ ਗਿਆ ਸੀ। ਬਠਿੰਡੇ ਜ਼ਿਲ੍ਹੇ ਵਿੱਚ ਕਿਸੇ ਵੇਲੇ 32,000 ਦੇ ਕਰੀਬ ਲਾਇਸੈਂਸ ਦੱਸੇ ਜਾਂਦੇ ਸਨ। ਪ੍ਰਸ਼ਾਸਨਿਕ ਸੁਧਾਰ ਵਿਭਾਗ ਤਰਫੋਂ ਹੁਣ ਅਸਲਾ ਲਾਇਸੈਂਸਾਂ ਦਾ ਡਾਟਾ ਅਪਡੇਟ ਕੀਤਾ ਗਿਆ ਹੈ, ਜਿਸ ਨੂੰ ਅੰਤਿਮ ਰੂਪ ਦੇਣ ਤੋਂ ਪਹਿਲਾਂ ਵੈਰੀਫਿਕੇਸ਼ਨ ਕਰਵਾਈ ਜਾਣੀ ਹੈ। ਸੂਤਰਾਂ ਅਨੁਸਾਰ ਹੁਣ ਕਮਿਸ਼ਨ ਨੇ ਵੀ ਅਸਲਾ ਲਾਇਸੈਂਸਾਂ ਬਾਰੇ ਅਪਡੇਟ ਮੰਗਣੀ ਹੈ, ਕਿਉਂਕਿ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਵਧੇਰੇ ਖਬਰਾਂ ਦੇ ਲਈ ਤੁਸੀਂ ਬਣੇ ਰਹੋ Ajit WebTV ਦੇ ਨਾਲ।